ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਚਾਓ ਸਾਡੇ ਬੱਚਿਆਂ ਨੂੰ, ਸਾਡਾ ਬੇੜਾ ਗਰਕ ਹੋ ਗਿਆ ਜੇ ਨਸ਼ਿਆਂ ਨੇ।
ਰਾਤ ਤਕਰੀਬਨ ਇੱਕ ਵਜੇ ਦੇ ਕਰੀਬ ਇਹਨਾਂ ਨੇ ਸਾਡੇ ਰੇਡ ਮਾਰਿਆ ਵਾ ਤੇ ਸਾਨੂੰ ਸੁੱਤਿਆਂ ਨੂੰ ਲੀੜੇ ਵੀ ਨਹੀਂ ਪਾਉਣ ਦਿੱਤੇ, ਐਵੇਂ ਹੀ ਲੈ ਗਏ ਨੇ, ਕਿਉਂਕਿ ਸਾਨੂੰ ਨਹੀਂ ਪਤਾ ਇਹਨਾਂ ਨੇ ਕੀ ਸਾਡੇ ਤੇ ਦੋਸ਼ ਲਾਇਆ, ਕੀ ਨਹੀਂ।
ਇਹ ਇੰਨੀਆਂ ਸਮੈਕਾਂ ਵੇਚਣ ਡਏ ਨੇ, ਉਹ ਕੀ ਬਣ ਡਿਆ ਸਾਡੇ ਪਿੰਡ 'ਚ?
ਲੋਕਾਂ ਦੇ ਬੱਚੇ ਬੈਠੇ ਨੇ ਬਿਮਾਰ ਕਰ ਕਰਕੇ ਲੋਕਾਂ ਦੇ ਬੱਚੇ ਮਾਰਦੇ ਨੇ।
ਇਹਨਾਂ ਨਾ ਇਹਨਾਂ ਨੂੰ ਕੋਈ ਸਰਕਾਰਾਂ ਨੂੰ ਕੋਈ ਸ਼ਰਮ ਹੋਣੀ ਚਾਹੀਦੀ ਆ।
ਇੰਨੇ ਛੋਟੇ ਛੋਟੇ ਬੱਚੇ ਉਮਰਾਂ ਦੇ ਆ, ਛੋਟੀ ਛੋਟੀਆਂ ਉਮਰਾਂ ਦੇ ਜਿਨ੍ਹਾਂ ਦੇ ਬੱਚੇ ਆ, ਜਿਨ੍ਹਾਂ ਦੇ ਅੱਗੇ ਗਲ ਘੁੱਟਣ ਡਏ ਨੇ।
ਇਹ ਕਿਸਾਨਾਂ ਨੂੰ ਮਾਰਨ ਡਏ ਨੇ। ਇਹ ਬੇੜਾ ਗਰਕ ਹੋ ਜਾਏ ਸਰਕਾਰਾਂ ਇਹੋ ਜਿਹੀਆਂ ਦਾ, ਇਹਨਾਂ ਦਾ ਨਾਸ ਪੁੱਟਿਆ ਜਾਏ, ਉਹ ਜਾ ਕੇ ਫੜਨ।
ਹੈਂ, ਉਹ ਵੇਖੋ ਸਹੀ ਬੱਚੇ ਕਿਹੜੇ ਛੋਟੇ ਉਮਰਾਂ ਦੇ।
ਸਾਡਾ ਸਾਰਾ ਪਿੰਡ ਸਮੈਕ, ਉਹਦੇ ਮਗਰਮੱਛ ਵਲਿਆ ਕਰੋ। ਬਚਾਓ ਸਾਡੇ ਬੱਚਿਆਂ ਨੂੰ, ਸਾਡਾ ਬੇੜਾ ਗਰਕ ਹੋ ਗਿਆ ਜੇ ਨਸ਼ਿਆਂ ਨੇ। ਸੋਚੋ ਕਿ ਤੁਸੀਂ ਵੀ ਬੱਚਿਆਂ ਵਾਲੇ ਹੋ, ਉਹ ਥੋੜੀ ਬਹੁਤੀ ਆਖਰੇ ਸੋਚਿਆ ਕਰੋ ਨਾ, ਡੰਗ ਇੰਨਾ ਤਿੱਖਾ ਕਰੋ, ਡੰਗ ਤਿੱਖਾ ਕਰੋ ਉਹਨਾਂ ਤੇ। ਬਚਾਓ ਲੋਕਾਂ ਨੂੰ, ਜਵਾਨਾਂ ਨੂੰ ਬਚਾਓ। ਉਹ ਥੋੜੀ ਬਹੁਤੀ ਤੁਸੀਂ ਵੀ ਨਾ ਸੋਚਿਆ ਕਰੋ।
ਫਤਿਹਗੜ੍ਹ ਚੂੜੀਆਂ S D M ਦਫ਼ਤਰ ਬਾਹਰ ਸਥਿਤੀ ਕਾਫੀ ਤਣਾਅਪੂਰਨ ਬਣੀ ਹੋਈ ਹੈ। ਇੱਥੇ ਕਿਸਾਨ ਯੂਨੀਅਨ ਦੇ ਆਗੂ ਅਤੇ ਵੱਡੀ ਗਿਣਤੀ ਵਿੱਚ ਜਿਹੜੇ ਪੁਲਿਸ ਪ੍ਰਸ਼ਾਸਨ ਅਤੇ ਐਸਡੀਐਮ ਦੇ ਮੁਲਾਜ਼ਮ ਜਿਹੜੇ ਨੇ ਆਹਮੋ ਸਾਹਮਣੇ ਦਿਖਾਈ ਦੇ ਰਹੇ ਨੇ। ਮਾਮਲਾ ਤੁਹਾਨੂੰ ਦੱਸਦੇ ਹਾਂ ਕਿ ਮਾਮਲਾ ਦੱਸਦੇ ਹਾਂ ਕਿ ਜੋ ਪੰਜਾਬ ਸਰਕਾਰ ਵੱਲੋਂ ਅੱਜ ਤੜਕਸਾਰ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੀ ਗ੍ਰਿਫਤਾਰੀ ਦਾ ਸਿਲਸਿਲਾ ਸ਼ੁਰੂ ਕੀਤਾ ਗਿਆ ਸੀ, ਉਸ ਦੇ ਤਹਿਤ ਹੀ ਫਤਿਹਗੜ੍ਹ ਚੂੜੀਆਂ ਅਤੇ ਥਾਣਾ ਅਲੀਵਾਲ ਤੋਂ ਵੀ ਅਲੀਵਾਲ ਪੁਲਿਸ ਨੇ ਵੀ ਜਿਹੜੇ ਕਿਸਾਨ ਆਗੂ ਚੁੱਕੇ ਨੇ। ਇੱਕ ਕਿਸਾਨ ਆਗੂ ਜਿਹੜਾ ਉਹ ਲਖਵਿੰਦਰ ਸਿੰਘ ਮੰਜਿਆਂ ਵਾਲੀ, ਜਿਸ ਨੂੰ ਫਤਿਹਗੜ੍ਹ ਚੂੜੀਆਂ ਪੁਲਿਸ ਲਿਆਈ ਹੈ, ਜਦ ਕਿ ਇੱਕ ਦਲਜੀਤ ਸਿੰਘ ਚਿਤੌੜਗੜ੍ਹ ਅਤੇ ਅਵਤਾਰ ਸਿੰਘ ਠੱਠਾ, ਜਿਨ੍ਹਾਂ ਨੂੰ ਕਿ ਘਣੀਆ ਕੇ ਬਾਂਗਰ ਦੀ ਪੁਲਿਸ ਥਾਣਾ ਅਲੀਵਾਲ ਲਿਜਾਇਆ ਗਿਆ ਸੀ ਤੇ ਉਹਨਾਂ ਨੂੰ ਪੇਸ਼ੀ ਕਰਨ ਲਈ ਐਸਡੀਐਮ ਦਫ਼ਤਰ ਲਿਆਂਦਾ ਗਿਆ। ਜਦ ਉਹ ਪੁਲਿਸ ਉਹਨਾਂ ਨੂੰ ਐਸਡੀਐਮ ਦਫ਼ਤਰ ਅੰਦਰ ਲੈ ਕੇ ਜਾਂਦੀ ਆ ਤਾਂ ਬਾਹਰ ਕਿਸਾਨ ਜਿਹੜੇ ਨੇ ਉਹ ਜਿਹੜਾ ਐਸਡੀਐਮ ਦਫ਼ਤਰ ਘੇਰ ਲੈਂਦੇ ਤੇ ਉਹ ਗੇਟ ਨੂੰ ਲੋਕ ਲਗਾ ਲੈਂਦੇ ਨੇ ਤੇ ਬਾਹਰਲੇ ਪਾਸੇ ਕਿਸਾਨ ਕਿਸਾਨ ਨੇ ਤੇ ਅੰਦਰਲੇ ਪਾਸੇ ਪੁਲਿਸ ਪ੍ਰਸ਼ਾਸਨ ਅਤੇ ਐਸਡੀਐਮ ਦਾ ਅਮਲਾ ਫੈਲਾ ਜਿਹੜਾ ਵਾ ਉਹ ਤੁਹਾਨੂੰ ਦਿਖਾਉਂਦੇ ਆ। ਆ ਤੁਹਾਨੂੰ ਦਿਖਾ ਰਹੇ ਆ ਕਿ ਕਿਸ ਤਰ੍ਹਾਂ ਅੰਦਰਲੇ ਪਾਸੇ ਜਿਹੜੀ ਆ ਪੁਲਿਸ, ਥਾਣਾ ਫਤਿਹਗੜ੍ਹ ਚੂੜੀਆਂ ਦੇ ਐਸਐਚਓ ਅਤੇ ਥਾਣਾ ਅਲੀਵਾਲ ਦੇ ਐਸਐਚਓ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ। ਐਸਡੀਐਮ ਦਫ਼ਤਰ ਦਾ ਵੀ ਜਿਹੜਾ ਅਮਲਾ ਫੈਲਾ, ਜਿਹੜਾ ਮੁਲਾਜ਼ਮ ਨੇ, ਐਸਡੀਐਮ ਇੱਥੇ ਮੌਜੂਦ ਨਹੀਂ ਆ, ਨਾਇਬ ਤਹਿਸੀਲਦਾਰ ਅਤੇ ਹੋਰ ਜਿਹੜੇ ਇਹ ਸਰਕਾਰੀ ਅਧਿਕਾਰੀ ਅਤੇ ਮੁਲਾਜ਼ਮ ਇੱਥੇ ਮੌਜੂਦ ਨੇ। ਨਾਇਬ ਤਹਿਸੀਲਦਾਰ ਸਾਹਿਬ, ਕੀ ਆ ਜੀ ਮਾਮਲਾ ਸਾਰਾ?
ਹੈਲੋ ਮੈਮ, ਉਹ ਰੇਂਜ ਕੱਟਣ ਦੀ ਇੱਥੇ।
ਸਰ, ਪਲੀਜ਼ ਥੋੜਾ ਵੇਟ ਕਰ ਲਓ, ਮੈਂ ਕਿਉਂਕਿ ਅ, ਅਸੀਂ ਦੇਖ ਰਹੇ ਹਾਂ ਕਿ ਅ, ਮਤਲਬ ਵੀ ਹੈ ਕੀ ਆ ਪੋਜੀਸ਼ਨ।
ਹਾਂਜੀ, ਕੀ ਕਿਹਾ ਮੈਮ?
ਐਸਐਚਓ ਸਾਹਿਬ ਆ ਗਏ।
ਨਹੀਂ ਕਿਸਾਨਾਂ ਨੇ ਲੋਕ ਲਾ ਕੇ ਸਾਰੇ ਮੁਲਾਜ਼ਮ ਅੰਦਰ ਡੱਕੇ ਆ ਜੀ।
ਨਹੀਂ, ਕੋਈ ਗੱਲ ਨਹੀਂ, ਅਸੀਂ ਸਿਚੁਏਸ਼ਨ ਦੇਖ ਰਹੇ ਹਾਂ ਵੀ ਹੈ ਕੀ ਆ ਗਈ। ਐਸਐਚਓ ਸਾਹਿਬ ਵੀ ਆ ਗਏ, ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ।
ਹਾਂਜੀ, ਕਿਸਾਨਾਂ ਵੱਲੋਂ ਜਿਹੜਾ ਗੇਟ ਤੇ ਜਿਹੜਾ ਤਾਲਾ ਲਾ ਕੇ ਦਰੀਆਂ ਤੁਹਾਨੂੰ ਦਿਖਾਉਂਦੇ ਆ ਕਿ ਕਿਸਾਨ ਜਿਹੜੇ ਨੇ ਦਰੀਆਂ ਵਿਛਾ ਕੇ ਬਾਹਰ ਗੇਟ ਤੇ ਬੈਠ ਗਏ ਨੇ। ਉਹ ਆਪਣੀਆਂ ਮੰਗਾਂ ਨੂੰ ਕਿ ਉਹਨਾਂ ਦੇ ਉਹਨਾਂ ਦੀ ਮੰਗ ਹੈ ਕਿ ਜਿਹੜੇ ਫੜੇ ਗਏ ਕਿਸਾਨ ਨੇ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਏ। ਉਹ ਕਿਸੇ ਵੀ ਕੀਮਤ ਤੇ ਕੋਈ ਕੇਸ ਆਪਣੇ ਉੱਪਰ ਨਹੀਂ ਪਾਉਣਾ ਚਾਹੁੰਦੇ। ਤੁਹਾਨੂੰ ਸਾਫ਼ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਦਰੀਆਂ ਵਿਛਾ ਕੇ ਐਸਡੀਐਮ ਦਫ਼ਤਰ ਨੂੰ ਲੋਕ ਜਿਹੜਾ ਗੇਟ ਆ ਉਹਨੂੰ ਬੰਦ ਕਰ ਦਿੱਤਾ ਗਿਆ ਤੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਅੰਦਰ ਹੀ ਡੱਕਿਆ ਗਿਆ ਤੇ ਮੁਲਾਜ਼ਮ ਅੰਦਰ ਨੇ, ਕਿਸਾਨ ਜਿਹੜੇ ਨੇ ਉਹ ਬਾਹਰ ਬੈਠ ਗਏ ਨੇ। ਅਤੇ ਜਿਹੜੀ ਤੁਹਾਨੂੰ ਦਿਖਾਉਂਦੇ ਆ ਕਿ ਜਿਹੜੇ ਕਿਸਾਨ ਇੱਥੇ ਪੇਸ਼ੀ ਲਈ ਲੈ ਕੇ ਆਏ ਸੀ ਐਸਡੀਐਮ ਦਫ਼ਤਰ, ਉਹਨਾਂ ਦੀ ਵੀ ਗੱਡੀ ਜਿਹੜੀ ਹੈ ਉਹ ਇੱਥੇ ਮੌਜੂਦ ਹੈ। ਪੁਲਿਸ ਦੀ ਪੁਲਿਸ ਦੀ ਗੱਡੀ ਵਿੱਚ ਉਹ ਕਿਸਾਨ ਜਿਹੜੇ ਆ ਉਹਨਾਂ ਨੂੰ ਬਿਠਾਇਆ ਗਿਆ। ਦੋ ਕਿਸਾਨ ਜਿਹੜੇ ਨੇ ਜਿਨ੍ਹਾਂ ਦਾ ਨਾਮ ਹੈ ਅਵਤਾਰ ਸਿੰਘ ਠੱਠਾ ਤੇ ਦਲਜੀਤ ਸਿੰਘ ਚਤੌੜਗੜ੍ਹ, ਉਹ ਅੰਦਰ ਨੇ ਤੇ ਜਿਹੜੇ ਕਿਸਾਨ ਅਤੇ ਪੁਲਿਸ ਮੁਲਾਜ਼ਮ ਐਸਡੀਐਮ ਦਫ਼ਤਰ ਦਾ ਅਮਲਾ ਫੈਲਾ ਆਮੋ ਸਾਹਮਣੇ ਨੇ। ਜਿਹੜਾ ਕਿਸਾਨਾਂ ਵੱਲੋਂ ਆ ਉਹ ਐਸਡੀਐਮ ਦਫ਼ਤਰ ਦੇ ਮੁਲਾਜ਼ਮਾਂ ਨੂੰ ਅੰਦਰ ਜਿਹੜਾ ਵਾ ਉਹ ਤਾੜਿਆ ਗਿਆ ਹੈ, ਉਹ ਬਾਹਰ ਨੇ। ਬਾਹਰ ਜਿਹੜੇ ਨੇ ਉਹ ਕਿਸਾਨ ਨਾਅਰੇਬਾਜ਼ੀ ਕਰ ਰਹੇ ਪੰਜਾਬ ਸਰਕਾਰ ਵਿਰੁੱਧ। ਤੇ ਜਿਹੜੇ ਜਿਹੜੇ ਇੱਧਰ ਤੁਹਾਨੂੰ ਦਿਖਾਉਂਦੇ ਆ ਕਿ ਵੀ ਇੱਧਰ ਦੋਵੇਂ ਐਸਐਚਓ ਜਿਹੜੇ ਨੇ, ਅਲੀਵਾਲ ਐਸਐਚਓ ਤੇ ਫਤਿਹਗੜ੍ਹ ਚੂੜੀਆਂ ਐਸਐਚਓ, ਉਹ ਇੱਥੇ ਜਿਹੜੇ ਉਹ ਅੰਦਰਲੇ ਪਾਸੇ ਮੌਜੂਦ ਨੇ ਪੁਲਿਸ ਪ੍ਰਸ਼ਾਸਨ ਫੋਰਸ ਦੇ ਨਾਲ ਤੇ ਕਾਫੀ ਸਥਿਤੀ ਜਿਹੜੀ ਆ ਉਹ ਤਣਾਅਪੂਰਨ ਬਣੀ ਹੋਈ ਹੈ। ਵੱਖ-ਵੱਖ ਕਿਸਾਨ ਆਗੂਆਂ ਤੇ ਹੋਰਾਂ ਨਾਲ ਗੱਲਬਾਤ ਕਰਦੇ। ਤੁਸੀਂ ਐਸਡੀਐਮ ਦਫ਼ਤਰ ਘੇਰਿਆ ਜੀ ਕਿ ਬਾਹਰ ਅੰਦਰ ਮੁਲਾਜ਼ਮ ਅੰਦਰ ਨੇ, ਗੱਡੀ ਵੀ ਤੁਹਾਡੀ ਮੁਲਾਜ਼ਮਾਂ ਦੀ ਅੰਦਰ ਆ, ਜਿਹੜੇ ਕਿਸਾਨ ਆਗੂ ਅੰਦਰ ਨੇ, ਕੀ ਕੀ ਮਾਮਲਾ ਕੀ ਹੈ ਜੀ ਸਾਰਾ?
ਇਹ ਮਾਮਲਾ ਜੀ ਜੋ ਸਾਡਾ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਜੋ ਸਰਕਾਰ ਦੀਆਂ ਨੀਤੀਆਂ ਦੇ ਵਿਰੁੱਧ ਪੰਜ ਮਾਰਚ ਨੂੰ ਚੰਡੀਗੜ੍ਹ ਧਰਨਾ ਲੱਗਣਾ ਸੀਗਾ, ਜੋ ਕੱਲ ਸਾਡਾ ਮੁੱਖ ਮੰਤਰੀ ਨਾਲ ਸਾਡੇ ਮਤਲਬ ਸੂਬੇ ਦੇ ਆਗੂਆਂ ਦੀ ਮੀਟਿੰਗ ਸੀ, ਜੋ ਸੰਯੁਕਤ ਮੋਰਚੇ ਦੀ ਮੀਟਿੰਗ ਸੀ, ਉਹ ਤਲਖੀ ਭਰੀ ਹੋਈ। ਉਹਦੇ ਰੋਸ ਵਜੋਂ ਭਗਵੰਤ ਮਾਨ ਨੇ ਜੋ ਤਾਨਾਸ਼ਾਹੀ ਰਵੱਈਆ ਅਪਣਾਇਆ, ਉਹਦੇ ਤਹਿਤ ਸਾਡੇ ਆਗੂ ਚੁੱਕ ਕੇ ਉਹਨੇ ਡੱਕਣੇ ਚਾਹੇ, ਜੇਲ੍ਹਾਂ 'ਚ ਡੱਕਣੇ ਚਾਹੇ। ਉਹਦੀ ਵਜ੍ਹਾ ਨਾਲ ਸਾਡੇ ਜੋ ਜ਼ਿਲ੍ਹੇ ਦੇ ਆਗੂ ਸੀ ਉਹ ਰਾਤ ਦੇ ਪੁਲਿਸ ਨੇ ਮਨੇਰ ਸਾਡੇ ਗ੍ਰਿਫਤਾਰ ਕੀਤੇ ਸੀਗੇ। ਉਹ ਸਾਡੇ ਆਗੂਆਂ ਨੂੰ ਲੈ ਕੇ ਜੇਲ੍ਹ ਲਈ ਜੇਲ੍ਹ 'ਚ ਭੇਜਣ ਲੱਗੇ ਸੀਗੇ। ਜੋ ਜਥੇਬੰਦੀ ਨੇ ਸੋ ਐਸਡੀਐਮ ਦਫ਼ਤਰ ਫਤਿਹਗੜ੍ਹ ਚੂੜੀਆਂ ਮੁਕੰਮਲ ਤੌਰ ਤੇ ਘਿਰਾਓ ਕਰਕੇ ਜਿੰਨਾ ਚਿਰ ਸਾਡੇ ਸਾਥੀ ਰਿਹਾ ਨਹੀਂ ਕਰਦੇ ਉਹਨਾਂ ਚਿਰ ਸਮੇਤ ਮੁਲਾਜ਼ਮ ਅੰਦਰ ਦਿਆਂਗੇ, ਪੂਰਾ ਮੁਕੰਮਲ ਤੌਰ ਤੇ ਘਿਰਾਓ ਕਰਾਂਗੇ। ਤੇ ਭਗਵੰਤ ਮਾਨ ਨੂੰ ਇਹ ਗੱਲ ਦੱਸ ਦੇਣੀ ਚਾਹੁੰਦੇ ਆ ਕਿ ਉਹ ਜਿੰਨਾ ਵੀ ਉਹਦੇ ਕੋਲ ਜ਼ੋਰ ਲੱਗਦਾ ਉਹ ਲਾ ਲੇ, ਚੰਡੀਗੜ੍ਹ ਵਾਲਾ ਮੋਰਚਾ ਜੋ ਕੱਲ ਲੱਗੇਗਾ ਤਾਂ ਉਹ ਲੱਗੇਗਾ ਹੀ ਲੱਗੇਗਾ।
ਨਹੀਂ, ਹੁਣ ਗੱਲ ਇਹ ਵੀ ਤੁਹਾਡੇ ਜਿਹੜੇ ਸਾਥੀ ਨੇ ਉਹ ਅੰਦਰ ਨੇ, ਐਸਡੀਐਮ ਦਫ਼ਤਰ ਦੇ ਅੰਦਰ ਨੇ, ਤੁਸੀਂ ਬਾਹਰ ਗੇਟ ਨੂੰ ਘੇਰ ਕੇ ਬੈਠੇ ਹੋ ਤੇ ਉਹ ਹੁਣ ਤੁਹਾਡੀ ਮੇਨ ਮੰਗ ਕੀ ਆ?
ਸਾਡੀ ਮੇਨ ਮੰਗ ਇਹ ਆ ਵੀ ਜੋ ਸਾਡੇ ਸਾਥੀ ਇਹਨਾਂ ਨੇ ਅੰਦਰ ਖੜੇ ਉਹਨਾਂ ਨੂੰ ਤੁਰੰਤ ਬਿਨਾਂ ਸ਼ਰਤ ਰਿਹਾ ਕੀਤਾ ਜਾਏ। ਜਿੰਨਾ ਚਿਰ ਰਿਹਾ ਨਹੀਂ ਕਰਦੇ ਅਸੀਂ ਘਿਰਾਓ ਨਹੀਂ ਛੱਡਾਂਗੇ।
ਐਸਡੀਐਮ ਦੇ ਜਿਹੜੇ ਮੁਲਾਜ਼ਮ ਨੇ, ਨਾਇਬ ਤਹਿਸੀਲਦਾਰ ਵੀ ਅੰਦਰ ਆ?
ਬਿਲਕੁਲ ਜੀ, ਇਹ ਅੰਦਰ ਹੀ ਰਹਿਣਗੇ। ਇਹਨਾਂ ਦਾ ਰਾਤ ਦਾ ਲੰਗਰ ਪਾਣੀ ਦਾ ਪ੍ਰਬੰਧ ਇਹ ਆਪਣਾ ਇੱਥੇ ਹੀ ਕਰਨ।
ਹਾਂਜੀ, ਕੀ ਆਂਦੇ ਹੋ ਜੀ?
ਦੇਖੋ ਜੀ, ਪੰਜਾਬ ਸਰਕਾਰ ਬਹੁਤ ਧੱਕਾ ਕਰ ਰਹੀ ਹੈ ਕਿਸਾਨਾਂ ਨਾਲ। ਇਹਨਾਂ ਦੀਆਂ ਕਿਸਾਨਾਂ ਦੀਆਂ ਜਿਹੜੀਆਂ ਨਾ ਜਾਇਜ਼ ਮੰਗਾਂ ਨੇ, ਕੋਈ ਨਜਾਇਜ਼ ਮੰਗਾਂ ਨਹੀਂ ਹੈਗੀਆਂ। ਇਹਨਾਂ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਜਾਣੀਆਂ ਚਾਹੀਦੀਆਂ ਤੇ ਕਿਸਾਨਾਂ ਦੇ ਉੱਤੇ ਧੱਕੇਸ਼ਾਹੀ ਨਹੀਂ ਕਰਨੀ ਚਾਹੀਦੀ। ਇਹ ਕਿਸਾਨ ਜਿਹੜੀ ਆ, ਇਹ ਰੀੜ੍ਹ ਦੀ ਹੱਡੀ ਆ ਤੇ ਫਿਰ ਵੀ ਕਿਸਾਨ ਦੇ ਨਾਲ ਇੰਨਾ ਧੱਕਾ ਕੀਤਾ ਜਾ ਰਿਹਾ। ਇੱਕ ਤੇ ਫਸਲਾਂ ਦਾ ਮਤਲਬ ਭਾਅ ਨਹੀਂ ਚੰਗਾ ਮਿਲਣ ਡਿਆ, ਉਤੋਂ ਮਤਲਬ ਇੰਨੀਆਂ ਮੰਗਾਂ ਨੇ ਸਾਡੀਆਂ ਜਿਹੜੀਆਂ ਇਹਨੇ ਮੰਗੀਆਂ ਹੋਈਆਂ ਨੇ ਵੀ ਮਤਲਬ ਆਹ ਜਿਹੜੀਆਂ ਤੁਹਾਡੀਆਂ ਜਾਇਜ਼ ਨੇ, ਪਰ ਉਹ ਵੀ ਨਹੀਂ ਦਿੱਤੀਆਂ ਜਾ ਰਹੀਆਂ। ਪਰ ਇੰਨਾ ਧੱਕਾ ਨਹੀਂ ਕਿਸਾਨਾਂ ਨਾਲ ਕਰਨਾ ਚਾਹੀਦਾ। ਇਹ ਪੰਜਾਬ ਸਰਕਾਰ ਨੂੰ ਚਾਹੀਦਾ ਵਾ ਸਾਰੀਆਂ ਇਹਨਾਂ ਦੀਆਂ ਜਿਹੜੀਆਂ ਨਾ ਮੰਗਾਂ ਮੰਨੀਆਂ ਜਾਣ।
ਦੇਖੋ ਜੀ, ਸਾਨੂੰ ਪਤਾ ਕੋਈ ਨਹੀਂਗਾ। ਰਾਤ ਤਕਰੀਬਨ ਇੱਕ ਵਜੇ ਦੇ ਕਰੀਬ ਇਹਨਾਂ ਨੇ ਸਾਡੇ ਰੇਡ ਮਾਰਿਆ ਵਾ ਤੇ ਸਾਨੂੰ ਸੁੱਤਿਆਂ ਨੂੰ ਲੀੜੇ ਵੀ ਨਹੀਂ ਪਾਉਣ ਦਿੱਤੇ, ਐਵੇਂ ਹੀ ਲੈ ਗਏ ਨੇ, ਕਿਉਂਕਿ ਸਾਨੂੰ ਨਹੀਂ ਪਤਾ ਇਹਨਾਂ ਨੇ ਕੀ ਸਾਡੇ ਤੇ ਦੋਸ਼ ਲਾਇਆ, ਕੀ ਨਹੀਂ। ਕਿਉਂਕਿ ਆਪਾਂ ਤੇ ਜੇ ਲੋ- ਲੋਕਾਂ ਦੀ ਗੱਲ ਕਰਦੇ ਹਾਂ, ਲੋਕਾਂ ਦੀ ਲੜਾਈ ਲੜ ਰਹੇ ਹਾਂ। ਅੱਜ ਕਿਸਾਨੀ ਦਿਨ ਬ ਦਿਨ ਡਿੱਗਦੀ ਜਾ ਰਹੀ ਆ, ਕਿਉਂਕਿ ਕਿਸਾਨੀ ਦੇ ਹਾਲਾਤ ਇੰਨੇ ਮਾੜੇ ਹੋ ਗਏ ਨੇ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਦੇ ਭਾਅ ਵੀ ਜਾਮ, ਮੰਡੀਆਂ ਵੀ ਖਤਮ, ਸਰਕਾਰੀ ਅਦਾਰੇ ਸਾਰੇ ਬੰਦ ਕਰਨ ਜਾ ਰਹੇ ਨੇ। ਤੇ ਇਸ ਕਰਕੇ ਜਿਹੜੀ ਪੰਜਾਬ ਗਵਰਨਮੈਂਟ ਵਾ, ਇਹਨੇ ਜਿਹੜਾ ਧੱਕਾ ਕੀਤਾ ਵਾ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਜਿਹੜਾ ਧੱਕੇਸ਼ਾਹੀ ਆ, ਆਹ ਨਹੀਂ ਧੱਕੇਸ਼ਾਹੀ ਕਿ ਰਾਤ ਕਿਸਾਨਾਂ ਨੂੰ ਇੱਕ ਵਜੇ ਰਾਤ ਸੁੱਤਿਆਂ ਪਿਆਂ ਨੂੰ ਚੁ- ਚੁੱਕ ਲੈਣਾ। ਜਿੰਨੀ ਠੰਡ ਸੀ, ਮੇਰੇ ਹਿਸਾਬ ਨਾਲ ਮੈਂ ਆਪ ਬਿਮਾਰ ਜਾਂ ਹੋ, ਸਰੀਰ ਮੇਰਾ ਸਾਥ ਨਹੀਂ ਦੇ ਰਿਹਾ। ਤੇ ਇਸ ਕਰਕੇ ਇਹ ਬੇਨਤੀ ਹੈ ਕਿ ਜਿਹੜੀ ਸਰਕਾਰ ਧੱਕਾ ਕਰਦੀ ਹੈ, ਇਹ ਜ਼ੁਲਮ ਜਿਹੜਾ ਕਰਨਾ ਬੰਦ ਕਰੇ ਤੇ ਕਿਸਾਨਾਂ ਦੀ ਹੱਕੀ ਮੰਗਾਂ ਜਿਹੜੀਆਂ ਉਹ ਜਿਹੜੀਆਂ ਉਹ ਉਹਨਾਂ ਨੂੰ ਅ, ਪੂਰੀਆਂ ਕੀਤੀਆਂ ਜਾਣ।